ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਗੁਰਦੁਆਰਾ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਬਹੁਤ ਸ਼ਲਾਘਾਯੋਗ ਜੋ ਸਾਡਾ ਗੌਰਵਮਈ ਇਤਿਹਾਸ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ, ਸ਼ਹੀਦਾਂ ਦੀ ਯਾਦ ਮਨਾਉਣ ਵਾਸਤੇ ਅੱਜ ਇੱਥੇ ਸਮਾਗਮ ਕਈ ਰੋਜ਼ਾ ਰੱਖਿਆ ਗਿਆ ਸੀ। ਅੱਜ ਅਖੀਰਲਾ ਦੀਵਾਨ ਸੀ, ਜਿੱਥੇ ਮੈਡੀਕਲ ਕੈਂਪ, ਗੁਰੂ ਕੇ ਲੰਗਰ, ਹੋਰ ਬਹੁਤ ਵੱਡੇ ਖੂਨਦਾਨ ਕੈਂਪ ਵੀ ਇੱਥੇ ਹੋ ਰਿਹਾ ਹੈ। ਬੜੇ ਸ਼ਲਾਘਾਯੋਗ ਉਦਮ ਉਪਰਾਲੇ ਕੀਤੇ ਹੈ, ਜੋ ਅੱਜ ਲੋੜ ਵੀ ਹੈ, ਜੋ ਇਹ ਸਦਾ ਹੀ ਆਪਣੇ ਇੱਥੋਂ ਦੀ ਪ੍ਰਬੰਧਕ ਕਮੇਟੀ ਮੈਨੇਜਰ ਸਾਹਿਬ ਯਤਨਸ਼ੀਲ ਰਹਿੰਦੇ ਹੈ ਕਿ ਅਸੀਂ ਗੁਰੂ ਨਾਲ, ਗੁਰ ਸ਼ਬਦ ਨਾਲ, ਬਾਣੀ ਨਾਲ ਜੁੜੀ ਉਹਨਾਂ ਦੇ ਦੱਸੇ ਇਤਿਹਾਸ 'ਤੇ ਚੱਲੀਏ।
ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਮਹਾਨ ਸ਼ਹਾਦਤ ਨੂੰ ਇਹ ਹਰ ਇੱਕ ਸਾਲ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ 3 ਰੋਜ਼ਾ ਸਮਾਗਮ ਹੁੰਦਾ ਹੈ, ਜੋ ਕਿ ਸਤਿਗੁਰਾਂ ਦੀ ਕਿਰਪਾ ਦੇ ਨਾਲ ਪਹਿਲੇ ਦਿਨ ਨਗਰ ਕੀਰਤਨ ਤੇ 2 ਦਿਨ ਦੀਵਾਨ, ਅੱਜ ਅਖੀਰੀ ਦੀਵਾਨ ਹੈ, ਜਿਸ ਦੇ ਵਿੱਚ ਸੰਗਤਾਂ ਬਾਬਾ ਕਸ਼ਮੀਰਾ ਸਿੰਘ ਜੀ ਤੇ ਹੋਰ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕਥਾਵਾਚਕ ਸਾਹਿਬਾਨ ਸੰਗਤਾਂ ਨੂੰ ਗੁਰ ਇਤਿਹਾਸ ਦੁਆਰਾ ਨਿਹਾਲ ਕਰਨੇ। ਉੱਥੇ ਨਾਲ ਹੀ ਮਨੁੱਖਤਾ ਦੇ ਭਲੇ ਵਾਸਤੇ ਖੂਨਦਾਨ camp, medical camp doctor Harpreet Singh ਵੱਲੋਂ ਇਹ ਉਪਰਾਲਾ ਕੀਤਾ ਗਿਆ, ਕੈਂਪ ਲਗਾਏ ਗਏ ਨੇ ਹਨਾ। ਸਮੂਹ ਸੰਗਤਾਂ ਦਾ, ਨੌਜਵਾਨ ਵੀਰਾਂ ਦਾ, ਜੋ ਕਿ ਪਿਛਲੇ 1 ਮਹੀਨੇ ਤੋਂ ਤਕਰੀਬਨ ਸੇਵਾ ਚੱਲ ਗਏ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਣ ਜੀ।
ਮਾਨ ਸਾਹਿਬ, ਬੜੇ ਲੰਮੇ ਸਮੇਂ ਤੋਂ ਜਿਹੜਾ ਸਮਾਗਮ ਦੀ ਉਡੀਕ ਸੀ ਕਰ ਰਹੇ ਸੀ ਤੇ 1, 2, 3 ਕਰਕੇ ਅੱਜ ਤੀਸਰਾ ਦਿਨ ਜਿਹੜਾ ਸਮਾਗਮ ਦਾ ਆ ਗਿਆ ਤੇ ਲਗਭਗ ਸਿਖਰਾਂ ਤੇ ਇਸ ਵੇਲੇ ਜਿਹੜਾ ਸਮਾਗਮ। ਤੇ ਅੱਜ ਦੇ ਦਿਨ ਜਿੱਥੇ ਪੰਥ ਪ੍ਰਸਿੱਧ ਪ੍ਰਚਾਰਕ ਜਿਹੜੇ ਉਹ ਸਮਾਗਮ ਦੇ ਵਿੱਚ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ, ਉੱਥੇ ਮਨੁੱਖਤਾ ਦੀ ਸੇਵਾ ਲਈ ਮੈਡੀਕਲ ਕੈਂਪ, ਹੱਡੀਆਂ ਦੇ ਡਾਕਟਰ ਮਾਹਰ ਜਿਹੜੇ ਆਏ ਹੋਏ ਨੇ, ਹੋਰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਮਾਹਰ ਡਾਕਟਰ ਨੇ ਜਿਹੜੇ ਉਹ ਆਏ ਹੋਏ ਨੇ ਤੇ ਉਹਦੇ ਵਿੱਚ ਆ ਕੇ ਬਹੁਤ ਸਾਰੇ ਲੋਕ ਮਰੀਜ਼ ਜਿਹੜੇ ਲੋੜਵੰਦ ਨੇ ਉਹ ਇਸ ਗੱਲ ਦਾ ਲਾਭ ਉਠਾ ਰਹੇ ਨੇ। ਤੇ ਸਵੇਰ ਤੋਂ ਲਾ ਕੇ ਲਗਭਗ ਪਰਸੋਂ ਤੋਂ ਲਾ ਕੇ ਗੁਰੂ ਕੇ ਲੰਗਰ ਨੇ ਉਹ ਟੁੱਟ ਵਰਤ ਰਹੇ ਨੇ। ਇਕੱਠ ਤੁਸੀਂ ਦੇਖ ਰਹੇ ਹੋ ਇਹ ਜਿਹੜਾ।
ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ ਮੌਕੇ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਜਿਹੜਾ ਹਰ ਸਾਲ ਸਮਾਗਮ ਕਰਵਾਇਆ ਜਾਂਦਾ, ਅੱਜ ਵੀ 3 ਰੋਜ਼ਾ ਜਿਹੜਾ ਸਮਾਗਮ ਚੱਲ ਰਿਹਾ, ਜਿਹਦੇ ਵਿੱਚ ਖੂਨਦਾਨ ਕੈਂਪ ਵੀ ਲਗਾਇਆ ਗਿਆ, ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਤੇ ਅੱਜ ਦੇ ਦਿਨ ਜਿਹੜਾ ਹਰ ਸਾਲ ਮਨਾਇਆ ਜਾਂਦਾ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਹੜਾ ਆਪਣਾ ਸੀਸ ਦਿੱਤਾ ਸੀਗਾ, ਹਿੰਦ ਦੀ ਚਾਦਰ ਬਣੇ ਤੇ ਉਹਨਾਂ ਨੇ ਧਰਮ ਦੀ ਰੱਖਿਆ ਲਈ ਆਪਣਾ ਜਿਹੜਾ ਕੁਰਬਾਨੀ ਦਿੱਤੀ ਤੇ ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ। ਤੇ ਇੱਥੇ ਰੋਹਟਾ ਸਾਹਿਬ ਸਾਡੇ ਮੈਨੇਜਰ ਸਾਹਿਬ ਅਮਰੀਕ ਸਿੰਘ ਜੀ ਤੇ ਸਮੁੱਚੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਜਿਹੜਾ ਸਮਾਗਮ ਕਰਵਾਇਆ ਜਾਂਦਾ ਜੀ।
ਇਹਨੇ ਸਟੇਜ ਦੀ ਮੰਗ ਹੈ ਇੱਕ ਕਮੇਟੀ ਦੀ।
ਨਹੀਂ, ਜੋ ਵੀ ਇਹਨਾਂ ਦੀ ਮੰਗ ਹੋਈ ਉਹ ਵੀ ਪੂਰੀ ਕਰਾਂਗੇ ਜੀ। ਮੈਂ ਦੇਖ ਲੈਂਦਾ ਵੀ ਕੀ ਮੰਗ ਹੈ ਇਹਨਾਂ ਦੀ, ਜੋ ਮੰਗ ਹੋਈ ਉਹ ਪੂਰੀ ਕਰੀ ਜਾਊ, ਕਿਉਂਕਿ ਸਾਨੂੰ ਜੋ ਸਰਕਾਰ ਦੇ ਵਿੱਚ ਜਗ੍ਹਾ ਮਿਲੀ ਆ, ਸਾਡਾ ਫਰਜ਼ ਆ ਕਿ ਜੋ ਲੋਕਾਂ ਦੀਆਂ ਮੰਗਾਂ ਨੇ, ਜੋ ਵੀ ਕਿਸੇ ਦੀ ਮੰਗ ਆ, ਉਹਨੂੰ ਪੂਰਾ ਕਰੀਏ।
ਇਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 3 ਦਿਨ ਤੋਂ ਇੱਥੇ ਲਗਾਤਾਰ ਪ੍ਰੋਗਰਾਮ ਚੱਲ ਰਿਹਾ ਹੈ ਰੋਹਟਾ ਸਾਹਿਬ। ਇਹ ਗੁਰੂ ਤੇਗ ਬਹਾਦਰ ਦੀ ਚਰਨ ਛੂਹ ਧਰਤੀ ਹੈ। ਇੱਥੇ ਜੋ ਵੀ ਬੰਦਾ ਮਰਿਆਦ ਸੁੱਖ ਕੇ ਜਾਂਦਾ ਹੈ, ਉਹ ਪੂਰੀ ਹੁੰਦੀ ਹੈ। ਤੇ ਸਾਡੀ ਤਾਂ ਪਰਮਾਤਮਾ ਨੇ ਬਹੁਤ ਵੱਡੀ ਬਾਂਹ ਫੜੀ ਹੋਈ ਹੈ ਇੱਥੋਂ। ਇੱਥੇ ਦੀ ਜਿਹੜੀ ਕਮੇਟੀ ਹੈ ਉਹ ਵੀ ਬੜੀ ਸੋਹਣੀ ਹੈ ਤੇ ਚੰਗੇ ਕੰਮ ਕਰਦੀ ਹੈ ਉਹ। ਇੱਥੇ ਕੋਈ ਵੀ ਕੰਮ ਜਿਹੜਾ ਕਰਦੇ ਨੇ, ਇਹ ਕਮੇਟੀ ਬਹੁਤ ਸੋਹਣਾ ਕਰਦੀ ਹੈ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਦੀਵਾਨਾਂ ਦੀ ਸਮਾਪਤੀ ਦੇ ਲਈ ਅਸੀਂ ਪਹੁੰਚੇ ਹਾਂ, ਕਿਉਂਕਿ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਜੋ ਉਹ ਦੁਨੀਆ ਦੇ ਅੰਦਰ ਬਹੁਤ ਹੀ ਸਰਾਹਣਯੋਗ ਕੰਮ ਕੀਤਾ ਉਹਨਾਂ ਨੇ।
ਅੱਜ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਥਾਨ ਦੇ ਉੱਤੇ ਉਹਨਾਂ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ। ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾ ਰਹੀਆਂ ਨੇ ਤੇ ਸੰਗਤਾਂ ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ਾਂ ਨੂੰ ਜਾਣਨ ਦੇ ਲਈ ਜੋ ਉਪਦੇਸ਼ ਦਿੱਤਾ ਜਾ ਰਿਹਾ ਉਹ ਤੇ ਬੜੇ ਢੰਗ ਦੇ ਨਾਲ ਉਸ ਤੇ ਸੋਚ ਵਿਚਾਰ ਕਰਕੇ ਪਾਲਣਾ ਕਰਨ ਦੇ ਲਈ ਪ੍ਰਣ ਕਰਕੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਜਾ ਰਹੀਆਂ ਨੇ।
ਸਾਡੇ ਇੱਥੇ ਗੁਰਦੁਆਰਾ ਰੋਹਟਾ ਸਾਹਿਬ, ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨੌਵੇਂ ਪਾਤਸ਼ਾਹੀ ਦਾ ਇੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਆਪ ਆ ਕੇ ਚਰਨ ਪਾਏ ਸੀ ਉਹਨਾਂ ਨੇ, ਤੇ ਇਹ ਦਿਹਾੜਾ ਸਾਡੀ ਸੁਰਤ ਤੋਂ ਵੀ ਪਹਿਲਾਂ ਸਦੀਆਂ ਤੋਂ ਇੱਥੇ ਮਨਾਇਆ ਜਾਂਦਾ ਹੈ ਤੇ ਸੰਗਤ ਦੂਰੋਂ ਦੂਰੋਂ ਦੇਸਾਂ ਵਿਦੇਸ਼ਾਂ ਵਿੱਚੋਂ ਆਉਂਦੀ ਹੈ ਤੇ ਨਤਮਸਤਕ ਹੁੰਦੀ ਹੈ। ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਲੰਗਰ ਪਾਣੀ ਦੇ ਸਾਰੇ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਕੀਤੇ ਜਾਂਦੇ।